ਮੋਹਾਲੀ ਤੋਂ ਅੱਜ ਨੌਜਵਾਨਾਂ ਵੱਲੋਂ ਸ਼ੰਭੂ ਤੱਕ ਮਾਰਚ ਕੱਢਿਆ ਜਾ ਰਿਹਾ, ਜਿਸ ਦੇ ਵਿੱਚ ਵੱਡੀ ਗਿਣਤੀ 'ਚ ਨੌਜਵਾਨ ਜਿਹੜੇ ਨੇ ਉਹ ਹਿੱਸਾ ਲੈ ਰਹੇ। ਖਾਸ ਕਰਕੇ ਪੰਜਾਬ ਦੇ ਕੁਝ ਕਲਾਕਾਰ ਜਿਹੜੇ ਨੇ ਉਹ ਵੀ ਇਸ ਵਿੱਚ ਯੋਗਦਾਨ ਪਾ ਰਹੇ ਨੇ। ਜਸਵਿੰਦਰ ਬਰਾੜ ਹੋ ਗਏ, ਭਾਨਾ ਸਿੱਧੂ ਹੋ ਗਏ, ਹੋਰ ਵੀ ਬਹੁਤ ਸਾਰੇ ਨੇ, ਰਾਜਾ ਰਾਜ ਜੀ ਵੀ ਨੇ। ਪੂਰੀ ਤਰ੍ਹਾਂ ਇਹ ਕਾਫਲਾ ਹੁਣ ਰਵਾਨਾ ਹੋ ਚੁੱਕਿਆ ਹੈ। ਇਹ ਕਾਫਲਾ ਰਵਾਨਾ ਹੋਇਆ ਹੈ ਸ਼ੰਭੂ ਵੱਲ ਨੂੰ, ਜਿੱਥੇ ਕਿ ਨੌਜਵਾਨ ਖਾਸ ਕਰਕੇ ਸਿੱਧੂ ਮੂਸੇਵਾਲੇ ਦਾ ਸਹਿਯੋਗ ਕਰ ਰਹੇ ਨੇ, ਉਹਦਾ ਸਾਥ ਦੇ ਰਹੇ ਨੇ, ਉਹਦੇ ਲਈ ਇੱਥੇ ਇਕੱਠੇ ਹੋਏ ਨੇ, ਕਿਉਂਕਿ ਇਹਨਾਂ ਦਾ ਕਹਿਣਾ ਕਿ ਹਜੇ ਤੱਕ ਸਿੱਧੂ ਮੂਸੇਵਾਲੇ ਨੂੰ ਇਨਸਾਫ ਨਹੀਂ ਮਿਲਿਆ। ਉੱਥੇ ਹੀ ਇਹਨਾਂ ਦਾ ਕਹਿਣਾ ਹੈ ਕਿ ਹਜੇ ਤੱਕ ਜਿਹੜਾ ਕਿਸਾਨੀ ਹੱਕ ਸਾਨੂੰ ਪ੍ਰਾਪਤ ਨਹੀਂ ਹੋਏ, ਇਸ ਕਰਕੇ ਇੱਥੋਂ ਇੱਕ ਜਿਹੜਾ ਵੱਡੀ ਗਿਣਤੀ ਦੇ ਵਿੱਚ ਕਾਫਲਾ ਉਹ ਰਵਾਨਾ ਹੋ ਰਿਹਾ ਹੈ ਅੱਜ ਮੋਹਾਲੀ ਵੱਲ ਨੂੰ। ਤਸਵੀਰਾਂ ਨੇ ਇਸ ਕਾਫਲੇ ਦੀਆਂ, ਤਸਵੀਰਾਂ ਨੇ ਆਪਣੇ ਆਪ 'ਚ ਵਿਲੱਖਣ ਕਿ ਨੌਜਵਾਨਾਂ ਨੂੰ ਕਿਸਾਨੀ ਨਾਲ ਕਿਵੇਂ ਜੋੜਿਆ ਜਾਵੇ। ਕੈਮਰਾਮੈਨ ਧਨੰਜੇ ਸ਼ਰਮਾ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC News, Mohali.